ਬਹੁਤ ਹੀ ਵਧੀਆ ਸਫਲਤਾ ਸਾਡੇ ਕ੍ਰੋਸ ਕਰ ਪੁਲਿਸ ਨੂੰ ਮਿਲੀ ਜਦੋਂ ਸਾਡੇ ਸੀਆਈਏ ਦੀ ਟੀਮ ਵੱਲੋਂ ਬਹੁਤ ਇੱਕ ਆਪਰੇਸ਼ਨ ਚਲਾਇਆ ਗਿਆ ਪਿਛਲੇ ਇਨਫੋਰਮੇਸ਼ਨ ਬੇਸਡ ਸੀ ਜਿਵੇਂ ਲੇਖਤੇ ਤੋਂ ਇਹ ਇਸ ਦੇ ਪਿੱਛੇ ਲੱਗੇ ਹੋਏ ਸੀ ਜਿਸ ਦੇ ਦੌਰਾਨ ਇਹਨਾਂ ਨੇ ਦੋ ਵਿਅਕਤੀਆਂ ਨੂੰ ਸਾਜਨ ਤੇ ਰੇਸ਼ਮ ਸਾਜਨ ਨੇ ਕਰੀ 25 ਸਾਲ ਦਾ ਤੇ ਰੇਸ਼ਮ 23 ਸਾਲ ਦਾ ਇਹ ਦੋਵੇਂ ਇਹਨਾਂ ਨੇ ਇੱਕ ਆਵਾਸਤੀ ਦਾ ਰਹਿਣ ਵਾਲਾ ਤੇ ਦੂਸਰਾ ਡੇਲੀ ਵਾਲਾ ਪਿੰਡ ਹੈ ਸਦਰ ਖਾਣੇ ਚ ਉਥੋਂ ਦਾ ਰਹਿਣਾ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਰਸੋਂ 5 ਕਿਲੋ 15 ਗ੍ਰਾਮ ਹੈਰਨ ਅਤੇ 29 ਲੱਖ 16 ਹਜ਼ਾਰ 700 ਰੁਪਿਆ ਜਿਹੜਾ ਡਰਗ ਮਨੀ ਆ ਜਾਂ ਹਵਾਲਾ ਮਨੀ ਕਹਿ ਲਓ ਇਹ ਇਹਨਾਂ ਤੋਂ ਬਰਾਮਦ ਕੀਤਾ ਇਹਨਾਂ ਤੋਂ ਹੋਰ ਵੀ ਪੁਛਗਿਸ਼ ਦੌਰਾਨ ਕਾਫੀ ਖੁਲਾਸੇ ਹੋਏ ਆ ਜਿੱਥੋਂ ਪਤਾ ਲੱਗਦਾ ਵੀ ਇਹ ਇਹ ਕੰਮ ਕਰਦੇ ਆ ਰਹੇ ਸੀਗੇ ਤੇ ਇਹਨਾਂ ਦੇ ਲਿੰਕ ਪਾਕਿਸਤਾਨ ਦੇ ਨਾਲ ਜਿਹੜਾ ਉਥੋਂ ਦਾ ਵੱਡਾ ਸਮਗਲਰ ਹੈ ਇੱਕ ਸ਼ਾਹ ਪਠਾਨ ਜਿਹਨੇ ਆਪਣੇ ਏਰੀਏ ਦੇ ਵਿੱਚ ਆ ਜਿਹੜਾ ਗੰਦ ਪਾਇਆ ਹੋਇਆ ਇੱਥੇ ਜਿਹੜਾ ਭੇਜਦਾ ਜਿਹੜੇ ਹਿਰਨ ਦੀਆਂ ਖੇਪਾਂ ਤੇ ਇਹੋ ਜਿਹੇ ਬੰਦੇ ਉਹਦੇ ਨਾਲ ਰਲ ਕੇ ਜਿਹੜੇ ਆਪਣਾ ਮਾਹੌਲ ਖਰਾਬ ਕਰਦੇ ਸੀ ਇਹ ਇਸ ਨੂੰ ਮੈਂ ਕਹੂੰਗਾ ਇੱਕ ਬਹੁਤ ਵਧੀਆ ਇਹ ਆਪਰੇਸ਼ਨ ਕਰਕੇ ਜਿਹੜਾ ਇੱਕ ਇਹਨਾਂ ਦਾ ਲੱਕ ਤੋੜਿਆ ਇਹ ਜਿਹੜਾ ਕਾਟਲ ਸੀਗਾ ਡਰੱਗਸ ਦਾ ਉਸ ਨੂੰ ਆਪਾਂ ਉਹਦੇ ਵਿੱਚ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਇਹਦੇ ਵਿੱਚ ਇਹਨਾਂ ਦੇ ਨਾਲ ਦੇ ਜਿਹੜੇ ਇੱਕ ਦੋ ਹੋਰ ਸਾਥੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਆਉਣਗੇ ਉਹਨਾਂ ਨੂੰ ਵੀ ਆਪਾਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੱਡੀਆਂ ਰਿਕਵਰੀਜ਼ ਦੀ ਵੀ ਆਉਂਦੇ ਦਿਨਾਂ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੇ ਉਦੀ ਸੰਭਾਵਨਾ ਤੇ ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹਣਾ ਵੀ ਜਿਹੜੇ ਇਹਨਾਂ ਕੋਲੋਂ ਇਸ ਦੇ ਇਲਾਵਾ ਦੋ ਮੋਬਾਈਲ ਫੋਨ ਇੱਕ ਮੋਟਰਸਾਈਕਲ ਉਹਦੇ ਵਿੱਚ ਲਿੰਕ ਸਾਫ ਇਹਨਾਂ ਦੇ ਨਾਲ ਜ਼ਾਹਰ ਹੁੰਦਾ ਜਿਹਦੇ ਨਾਲ ਸ਼ਾਹ ਪਠਾਨ ਜਿਹੜਾ ਪਾਕਿਸਤਾਨ ਤੋਂ ਦੇ ਨਾਲ ਇਹਨਾਂ ਦੇ ਲੇਖ ਇਹ ਜਿਹੜਾ ਸਾਜਨ ਹੈ ਉਮਰ ਕਰੀ 25 ਸਾਲ ਪੁੱਤਰ ਰਮੇਸ਼ ਵਾਸੀ ਬਸਤੀ ਆਵਾ ਆਣਾ ਸਿਟੀ ਫਿਰੋਜ਼ਪੁਰ ਦਾ ਇਹਦੇ ਤੇ ਪਹਿਲਾਂ ਵੀ ਪੰਜ ਮੁਕਦਮੇ ਜਿਹੜੇ ਐਨਡੀਪੀਐਸ ਦੇ ਇਹਦੇ ਤੇ ਦਰਜ ਹੈ ਤੇ ਇਹ ਹੁਣ ਚੇਵਾਂ ਮੁਕਦਮਾ ਜਿਹਦੇ ਵਿੱਚ ਇਹਦੇ ਤੋਂ ਇੰਨੀ ਵੱਡੀ ਰਿਕਵਰੀ ਹੋਈ ਹੈ ਤੇ ਕੁਝ ਹੋਰ ਬੰਦੇ ਜਿਹੜੇ ਇਹਦੇ ਵਿੱਚ ਫਿਗਰ ਕੀਤੇ ਆ ਜਿਹੜੇ ਇਹਦੇ ਨਾਲ ਦੇ ਸਾਥੀ ਹੈ ਉਹਨਾਂ ਦੇ ਸਾਡੀਆਂ ਟੀਮਸ ਬਣੀਆਂ ਹੋਈਆਂ ਤੇ ਆਲਰੇਡੀ ਉਹਦੇ ਰੇਟਸ ਚੱਲ ਗਏ ਤੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਸਰ ਜਿਵੇਂ ਕਿ ਆ ਵੀ ਇਹ ਮੇਨ ਬੰਦਾ ਸੀਗਾ ਫਰੋਸਪੁਰ ਦਾ ਇਹ 5 ਕਿਲੋ ਤੋਂ ਇਲਾਵਾ ਹੋਰ ਵੀ ਇਹਦੇ ਕੋਲੋਂ ਮਿਲ ਸਕਦਾ ਕੁਝ ਜਾਂ ਹੋਰ ਬੰਦੇ ਇਹਦੇ ਨਾਲ ਜਿਹੜੇ ਜੁੜੇ ਹੋਣ ਟੀਮ ਇਹਨਾਂ ਦੀ ਬਿਲਕੁਲ ਜੀ ਇਹਨੇ ਅੱਗੇ ਕੁਝ ਜਾਣਿਆ ਨੂੰ ਸਾਡੀ ਪੁੱਛ ਗਏ ਇਸ ਦੌਰਾਨ ਆਇਆ ਵੀ ਜਿਹੜਾ ਇਹਨੇ ਕੁਝ ਨੂੰ ਸਮਾਨ ਦਿੱਤਾ ਇਹਨੇ ਹੈਰਨ ਨਹੀਂ ਦਿੱਤੀ ਹੈ ਤੇ ਪਹਿਲਾਂ ਵੀ ਜਿਹੜੀ ਸਪਲਾਈ ਕਰਦਾ ਰਿਹਾ ਤੇ ਜਿਹੜੀ ਹੁਣ ਤੱਕ ਹੀ ਇਸਨੇ ਕੁਝ ਨੂੰ ਦਿੱਤੀ ਸੀ ਉਸ ਤੇ ਸਾਡੀ ਟੀਮਸ ਵਰਕ ਕਰ ਰਹੀ ਹੈ ਤੇ ਆਲਰੇਡੀ ਅਸੀਂ ਉਹਨਾਂ ਦੇ ਪਿੱਛਾ ਕਰਦੇ ਆ ਤੇ ਬੜਾ ਜਿਹੜਾ 29 ਲੱਖ ਰੁਪਈਆ ਹੈਗਾ ਕਾਫੀ ਪਰਚੇ ਹਾਂ ਜੀ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਹੈ ਜੀ ਤੇ ਆ ਜਿਹੜਾ ਛੇਵਾਂ ਬਚ ਰਿਹਾ ਹੋਣਾ ਇਹ ਪਿਛਲੇ ਮੁਕਦਮੇ ਵਿੱਚ ਫਰਾਰ ਚੱਲ ਰਿਹਾ ਸੀ ਜੀ ਨਹੀਂ ਕੁਛ ਦੇ ਵਿੱਚ ਬیلਡ ਆਊਟ ਹੈ ਜੀ ਬیلਡ ਆਊਟ ਸੋ ਨਾ 3 ਲੱਖ ਜਿਹੜਾ ਹੈਗਾ ਜੀ ਇਹ ਇਹਨੇ ਵੇਚ ਚੁੱਕਿਆ ਸੀ ਨਸ਼ਾ ਜਾਂ ਖਰੀਦਣ ਜਾ ਰਿਹਾ ਸੀ ਕੀ ਸੀ ਇਹਦੇ ਨਾਲ ਸੰਪਰਕ ਕੀ ਸੀ ਇਹ ਇਕੱਠਾ ਹਾਂ ਜਿਵੇਂ ਜਿਵੇਂ ਸਪਲਾਈ ਜਿੱਥੇ ਕੀਤੀ ਹੁੰਦੀ ਸੀ ਉੱਥੇ ਹੀ ਪੈਸੇ ਇਕੱਠੇ ਕਰਦਾ ਸੀਗਾ ਇਨ ਟੱਚ ਹੋ ਕੇ ਜਿਹੜਾ ਪਾਕਿਸਤਾਨ ਦਾ ਜਿਹੜਾ ਰੈਹਂਡਲਰ ਸੀ ਉਹਦੇ ਨਾਲ 50-50 ਦੇ ਨੋਟ ਵੀ ਵਿੱਚ ਹੈਗੇ ਆ ਜੀ ਇਹਦਾ ਮਤਲਬ ਲੱਗਦਾ ਜਿਹੜੀਆਂ ਛੋਟੀਆਂ ਛੋਟੀਆਂ ਬਿੱਟਾਂ ਇਹ ਮਤਲਬ ਡਾਊਨ ਤੋਂ 50-50 ਦੇ ਨੋਟ 100-100 ਦੀ ਜਿਹੜੇ ਬਿੱਟਾਂ ਵੇਚ ਕੇ ਇਕੱਠੇ ਕੀਤੇ ਹੋਣਗੇ ਇਸ ਤਰ੍ਹਾਂ ਹੋ ਸਕਦਾ ਜਿਹੜਾ ਹੋ ਸਕਦਾ ਹੈ ਜੀ ਜਿਹੜਾ ਇਸਨੇ ਜਿਹੜਾ ਅਲੱਗ-ਅਲੱਗ ਜਣਿਆਂ ਤੋਂ ਜਿੱਥੇ ਇਹ ਸਪਲਾਈ ਕਰਦਾ ਸੀ ਉੱਥੋਂ ਪੈਸੇ ਇਕੱਠੇ ਕਰਦਾ ਸੀ ਤੇ ਉਹ ਪੈਸੇ ਇਕੱਠੇ ਇਸ ਤੋਂ ਤਾਈ ਸਾਰੇ ਬਰਾਮਦ ਹੋਏ ਵੱਖ-ਵੱਖ ਡੈਨੋਮੀਨੇਸ਼ਨਸ ਦੇ ਸਰ ਇਸ ਤੋਂ ਇਲਾਵਾ ਵੀ ਕੋਈ ਕੰਮ ਕਰਤਾ ਹੈਗਾ ਨਹੀਂ ਵੀ ਹੁਣ ਤਾਂ ਵਿੱਲੇ ਹੀ ਹੈ ਇਹ ਹੀ ਕਾਫੀ ਹੈ ਇਹ ਕੰਮ ਹੈ ਸਰ ਖਰਪੇ ਇੰਨੇ ਇਕੱਠੇ ਬੈ ਨਹੀਂ ਦੇਖੇ ਕਦੇ ਸਰ ਇਹ ਹੋ ਸਕਦਾ ਵੀ ਹੜਾਂ ਚ ਹੀ ਲੈਂਦੇ ਹੁਣ ਜਦੋਂ ਹੜਾਂ ਚ ਬਹੁਤ ਸਾਰਾ ਜ਼ਿਆਦਾ ਫੜਿਆ ਵੀ ਗਿਆ ਦੇਖੋ ਜਿਹੜੇ ਇਹ ਅਜਿਹੇ ਜਿਹੜੇ ਸਮਗਲਰ ਹੁੰਦੇ ਆ ਮਾੜੇ ਅਨਸਰ ਹੁੰਦੇ ਆ ਇਹ ਹਰ ਕਿਸੇ ਚੀਜ਼ ਦੀ ਆਰਡ ਲੈਂਦੇ ਆ ਕਿਸੇ ਨੇ ਕੋਈ ਆਰਡ ਲੈਣੀ ਹੈ ਕਿਸੇ ਆਰਡ ਦੇ ਵਿੱਚ ਇਸੇ ਚੀਜ਼ ਦੇ ਹੜਾ ਗਏ ਉਹਦੀ ਆੜ ਤੁਸੀਂ ਸਾਰੇ ਜਾਣੇ ਪੁਲਿਸ ਉਧਰ ਬਿਜ਼ੀ ਹੋ ਬਾਕੀ ਲੋਕ ਉਧਰ ਬਿਜ਼ੀ ਹੋਣਗੇ ਉਹਦੀ ਆੜ ਦੇ ਵਿੱਚ ਵੀ ਆਪਾਂ ਤੈਨੂੰ ਡਰਾਈਵਰ ਨੂੰ ਉਧਰੋਂ ਮੰਗਾ ਲਈਏ ਜਾਂ ਅੱਗੇ ਪਿੱਛੇ ਇਹਨੂੰ ਭੇਜ ਦਈਏ ਤੇ ਇਹ ਜਿਹੜਾ ਇੱਕ ਹਫਤਾ ਲੰਬਾ ਆਪਰੇਸ਼ਨ ਸੀ ਪਹਿਲਾਂ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ ਪਰ ਹੁਣ ਲਗਾਤਾਰ ਲਗਭਗ ਇੱਕ ਹਫਤਾ ਲਾਇਆ ਇਨਫੋਰਮੇਸ਼ਨ ਬੇਸਤਾਨੀ ਕਾਰਵਾਈ ਕਰਕੇ ਸਾਡੀ ਟੀਮ ਆ ਸਾਡੀ ਟੀਮ ਜਿਹੜੀ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕੀਤੀ ਉਹਨੂੰ ਸਤਿਕਾਰ ਕਰੂ ਇਸ ਕਾਮਯਾਬੀ ਦੀ ਟੋਟਲ